ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin ਤੇ ਅੱਜ ਸਾਡੇ ਨਾਲ ਮੌਜੂਦ ਹਨ ਪਨਬਸ ਪੰਜਾਬ ਰੋਡਵੇਜ਼ ਦੇ ਕੰਟਰੈਕਟ ਵਰਕਰ ਯੂਨੀਅਨ, ਇੱਥੇ ਪ੍ਰੈਸ ਕਾਨਫਰੰਸ ਕਰਨ ਆਏ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਤੁਹਾਡਾ ਜੀ?
ਚੰਨ ਸਿੰਘ ਜੀ।
ਤੁਸੀਂ ਯੂਨੀਅਨ ਦੇ ਕੀ ਹੋ ਸਰ?
ਮੈਂ ਸੀਨੀਅਰ ਮੀਤ ਪ੍ਰਧਾਨ ਹਾਂ ਜੀ।
ਅੱਜ ਤੁਸੀਂ ਕਿਸ ਬਾਬਤ ਪ੍ਰੈਸ ਕਾਨਫਰੰਸ ਕੀਤੀ ਸਰ?
ਅੱਜ ਸਾਡੇ ਪ੍ਰੈਸ ਕਾਨਫਰੰਸ ਦਾ ਮਕਸਦ ਸੀਗਾ, ਅਸੀਂ ਪਿਛਲੇ ਸਰਕਾਰ ਨਾਲ ਕਾਫੀ ਲੰਮੇ ਸਮੇਂ ਤੋਂ ਸਾਡੀਆਂ ਛੋਟੀਆਂ-ਛੋਟੀਆਂ ਮੰਗਾਂ ਜੋ ਲਮਕਦੀਆਂ ਆ ਰਹੀਆਂ ਸੀਗੀਆਂ, ਸਰਕਾਰ ਵਾਰ-ਵਾਰ ਸਾਡੇ ਨਾਲ ਮੀਟਿੰਗਾਂ ਕਰਕੇ ਭੱਜਦੀ। ਸਰਕਾਰ ਭੱਜਣ ਦੇ ਬਾਵਜੂਦ ਪਿਛਲੇ ਦਿਨੀ ਅਸੀਂ 9 ਤਰੀਕ ਨੂੰ ਹੜਤਾਲ ਕੀਤੀ ਸੀ। ਹੜਤਾਲ ਦੇ ਵਿੱਚ ਸਰਕਾਰ ਨੇ ਸਾਡੇ ਨਾਲ ਮੀਟਿੰਗ ਬੁਲਾਈ ਸੀ। ਮੀਟਿੰਗ ਦੇ ਵਿੱਚ ਉਹਨਾਂ ਨੇ ਦੋ ਮੀਟਿੰਗਾਂ ਕਰਨ ਦਾ ਫੈਸਲਾ ਕੀਤਾ ਸੀ, ਪਰ ਦੋਨੇ ਹੀ ਸਰਕਾਰ ਨੇ ਸਾਡੇ ਨਾਲ ਮੀਟਿੰਗਾਂ ਨਹੀਂ ਕੀਤੀਆਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ 28 ਤਰੀਕ ਨੂੰ ਤੁਹਾਨੂੰ ਫਾਈਨਲ ਮੀਟਿੰਗ ਕਰਕੇ ਜੋ ਵੀ ਤੁਹਾਡੀਆਂ ਮੰਗਾਂ ਨੇ ਉਹਨਾਂ ਦਾ ਨਿਪਟਾਰਾ ਕੀਤਾ ਜਾਊਗਾ। ਪਰ ਜੋ ਦੋ ਮੀਟਿੰਗਾਂ ਨਹੀਂ ਸਾਡੇ ਨਾਲ ਸਰਕਾਰ ਨੇ ਕੀਤੀਆਂ, ਇਸ ਦੇ ਵਿੱਚ ਸਾਨੂੰ ਰੋਸ ਆ ਵੀ 28 ਤਰੀਕ ਨੂੰ ਜਿਹੜੀ ਆਉਣ ਵਾਲੀ ਸਾਡੀ ਮੀਟਿੰਗ ਆ, ਉਹ ਵੀ ਸਰਕਾਰ ਟਾਲ ਮਟੋਲ ਕਰ ਰਹੀ ਆ, ਜਿਹਦੇ ਰੋਸ ਵਜੋਂ ਅਸੀਂ 28 ਤਰੀਕ ਨੂੰ ਜੇ ਸਰਕਾਰ ਸਾਡੇ ਨਾਲ ਮੀਟਿੰਗ ਨਹੀਂ ਕਰਦੀ ਤੇ ਅਸੀਂ 28 ਤਰੀਕ ਤੋਂ ਬਾਅਦ ਅਣਮਿੱਥੇ ਸਮੇਂ ਦੀ ਹੜਤਾਲ ਕਰਾਂਗੇ।
ਤੁਸੀਂ ਵਾਰਨਿੰਗ ਦੇ ਰਹੇ ਹੋ ਸਰਕਾਰ ਨੂੰ?
ਬਿਲਕੁਲ ਜੀ, ਅਸੀਂ ਵਾਰਨਿੰਗ ਦੇ ਰਹੇ ਹਾਂ ਸਰਕਾਰ ਨੂੰ, ਕਿਉਂਕਿ ਸਰਕਾਰ ਨੂੰ ਅਸੀਂ ਵਾਰ-ਵਾਰ ਆਪਣੇ ਪ੍ਰੈਸ ਨੋਟ ਜਾਰੀ ਕਰ ਰਹੇ ਹਾਂ ਔਰ ਮੰਗ ਪੱਤਰ ਦਿੱਤੇ ਹੋਏ ਸਰਕਾਰ ਨੂੰ, ਪਰ ਸਰਕਾਰ ਸਾਡੀਆਂ ਮੰਗਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ, ਕਿਉਂਕਿ ਤੁਹਾਨੂੰ ਪਤਾ 10 ਤੋਂ 12 12 15 15 ਸਾਲ ਹੋ ਗਏ ਕੱਚੇ ਮੁਲਾਜ਼ਮਾਂ ਨੂੰ। ਸਾਡੇ ਕਾਫੀ ਸਾਥੀ ਵਰਕਰ ਆ ਜੋ ਰਿਟਾਇਰ ਹੋ ਚੁੱਕੇ ਆ, ਪਰ ਸਰਕਾਰ ਉਹਨਾਂ ਵੱਲੇ ਵੀ ਕੋਈ ਸੁਣਵਾਈ ਨਹੀਂ ਦੇ ਰਹੀ। ਹੁਣ ਸਰਕਾਰ ਨਵੀਂ ਭਰਤੀ ਕਰ ਰਹੀ ਹੈ ਠੇਕੇਦਾਰ ਦੇ ਵਿੱਚ 10 10 12 12 ਹਜ਼ਾਰ ਤੇ, ਉਹ ਵੀ ਸਾਡੇ ਵਰਕਰਾਂ ਦਾ ਸ਼ੋਸ਼ਣ ਕਰ ਰਹੀ ਆ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਦਿੰਦੇ ਵੀ ਅਸੀਂ 28 ਤਰੀਕ ਨੂੰ ਜੇ ਸਾਡੀਆਂ ਮੰਗਾਂ ਦਾ ਨਾ ਹੱਲ ਕੀਤਾ ਤੇ 28 ਤਰੀਕ ਸ਼ਾਮ ਤੋਂ ਅਸੀਂ ਬੱਸਾਂ ਦਾ ਚੱਕਾ ਜਾਮ।
ਮੁੱਖ ਮੰਗਾਂ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਮੇਨ ਆ, ਜਿੰਨੇ ਸਾਡੇ ਸਾਥੀ ਕੰਟਰੈਕਟ ਵਾਲੇ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜੇ ਸਾਡੇ ਸਾਥੀ ਆਊਟਸੋਰਸ ਤੇ ਆ ਉਹਨਾਂ ਨੂੰ ਬਿਨਾਂ ਸ਼ਰਤ ਸਾਨੂੰ ਕੰਟਰੈਕਟ ਤੇ ਕੀਤਾ ਜਾਵੇ, ਔਰ ਜਿਹੜੇ ਸਾਡੇ ਬਲੈਕ ਲਿਸਟ ਕੀਤੇ ਹੋਏ ਸਾਥੀ ਕੋਈ ਛੋਟੀਆਂ-ਛੋਟੀਆਂ ਰਿਪੋਰਟਾਂ ਵਾਲੇ ਆ ਉਹਨਾਂ ਨੂੰ ਤੁਰੰਤ ਬਹਾਲ ਕੀਤਾ ਕਰਕੇ ਡਿਊਟੀਆਂ ਤੇ ਲਿਆ ਜਾਵੇ। ਔਰ ਠੇਕੇਦਾਰ ਵੱਲੋਂ ਜੋ ਸਾਡੀ ਲੁੱਟ ਕੀਤੀ ਗਈ ਪਿਛਲੇ ਸਾਲ ਦੇ ਵਿੱਚ, EPF ਜਾਂ ESI ਦੇ ਵਿੱਚ ਲਾ ਲਓ, ਉਹਨਾਂ ਨੂੰ ਕਿਹਾ ਵੀ ਸਾਡੀਆਂ ਸਿਕਿਉਰਟੀਆਂ ਸਮੇਤ ਉਹ ਸਾਡਾ ਵਰਕਰਾਂ ਦਾ ਪੈਸਾ ਵਾਪਸ ਕੀਤਾ ਜਾਵੇ, ਜੇ ਨਹੀਂ ਕਰਦਾ ਤਾਂ ਉਹ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ।
ਠੇਕੇਦਾਰ ਦੀ ਗੱਲ ਕੀਤੀ, ਇਹ ਕਿਸ ਤਰ੍ਹਾਂ ਦੀ ਲੁੱਟ ਹੋਈ ਤੁਹਾਡੇ ਨਾਲ?
ਇਹ ਠੇਕੇਦਾਰ ਵੇਖੋ ਜੀ, ਸਾਡਾ ਸਰਕਾਰ ਵੱਲੋਂ EPF ਜਮ੍ਹਾਂ ਹੁੰਦਾ, EPF ਤੇ ESI, ਉਹ ਸਰਕਾਰ ਸਾਡਾ EPF ਤੇ ESI ਠੇਕੇਦਾਰ ਵੱਲੋਂ ਜਮ੍ਹਾਂ ਨਹੀਂ ਕਰਵਾਇਆ ਜਾਂਦਾ ਵਰਕਰ ਦੇ ਖਾਤੇ ਦੇ ਵਿੱਚ। ਉਹ ਸਾਡੀ ਬੜੇ ਵੱਡੇ ਪੱਧਰ ਤੇ ਲੁੱਟ ਹੋ ਰਹੀ ਹੈ।
ਇਹ ਤਾਂ ਇੱਕ ਬਹੁਤ ਵੱਡਾ ਕ੍ਰਾਈਮ ਹੈ, ਜਿਹੜੇ ਪੈਸੇ ਕੱਟੇ ਜਾਣ, ਕੱਟੇ ਜਾਣ ਤੋਂ ਬਾਅਦ ਜਮ੍ਹਾਂ ਨਾ ਕਰਾਏ ਜਾਣ।
ਬਿਲਕੁਲ ਜੀ, ਇਹਨਾਂ ਨੇ ਸਾਡੇ ਪੈਸੇ ਕੱਟੇ, ਅੱਜ ਤੱਕ ਵੀ ਸਾਡੇ ਕੋਲ ਡਿਟੇਲਾਂ ਪਈਆਂ ਨੇ ਔਰ ਸਰਕਾਰ ਨੂੰ ਵੀ ਦੇ ਚੁੱਕੇ ਅਸੀਂ, ਮੈਨੇਜਮੈਂਟ ਨੂੰ ਵੀ ਦੇ ਚੁੱਕੇ ਹਾਂ। ਉਹਨਾਂ ਦੀਆਂ ਅਸੀਂ ਐਪਲੀਕੇਸ਼ਨਾਂ ਬਣਾ ਕੇ ਔਰ ਉਹਨਾਂ ਦੇ ਖਿਲਾਫ ਪਰਚਾ ਵੀ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਔਰ 26 ਸੈਕਟਰ ਦੇ ਵਿੱਚ ਔਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਸੀਂ ਉਹਨਾਂ ਦੀਆਂ ਦਰਖਾਸਤਾਂ ਦਿੱਤੀਆਂ ਹੋਈਆਂ, ਪਰ ਸਰਕਾਰ ਵੱਲੋਂ ਔਰ ਮੈਨੇਜਮੈਂਟ ਵੱਲੋਂ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ।
ਕਿੰਨੇ ਕਰੋੜ ਦਾ ਹੈਗਾ ਸਰ?
ਇਹ ਲਗਭਗ ਜਿਹੜਾ ਪਹਿਲਾ ਠੇਕੇਦਾਰ ਸੀ ਉਹਨੇ ਵੀ 7 ਤੋਂ 8 ਕਰੋੜ ਰੁਪਈਆ, ਜਿਹੜਾ ਹੁਣ ਨਵਾਂ ਠੇਕੇਦਾਰ ਹੈ ਉਹ ਵੀ 8-9 ਕਰੋੜ ਰੁਪਈਆ ਖਾ ਕੇ ਭੱਜ ਗਿਆ ਜੀ।
ਜਾ ਚੁੱਕੇ ਹਨ ਕੋਈ ਠੇਕੇਦਾਰ?
ਬਿਲਕੁਲ ਜੀ, ਜਾ ਚੁੱਕਿਆ। ਹੁਣ ਸਾਡੇ ਠੇਕੇਦਾਰ ਇਹਨਾਂ ਨਵਾਂ ਲਿਆਂਦਾ ਵਾ, ਪਰ ਉਹਦਾ ਕੋਈ ਟੈਂਡਰ ਨਹੀਂ ਹੈਗਾ, ਬਿਨਾਂ ਟੈਂਡਰ ਤੋਂ ਕੰਮ ਕਰ ਰਿਹਾ ਵਾ ਔਰ ਬਿਨਾਂ ਟੈਂਡਰ ਤੋਂ ਭਰਤੀ ਕਰ ਰਿਹਾ ਵਾ ਨਵੇਂ ਵਰਕਰਾਂ ਦੀ। ਜੇਕਰ ਗੱਲ ਕਰੀਏ ਤਨਖਾਹ ਦੀ, ਆ ਪਿਛਲੇ ਦਿਨੀ ਸਾਡੀ 17 ਤੋਂ 18 ਤਰੀਕ ਨੂੰ ਉਹਨਾਂ ਨੇ ਵਰਕਰਾਂ ਦੇ ਖਾਤੇ ਵਿੱਚ ਤਨਖਾਹ ਪਾਈ, ਉਹ ਵੀ ਸਾਨੂੰ ਡੀਪੂ ਬੰਦ ਕਰਨੇ ਪਏ ਔਰ ਗੇਟ ਰੈਲੀਆਂ ਕਰਨੀਆਂ ਪਈ, ਫਿਰ ਉਹਨਾਂ ਨੇ ਸਾਡੇ ਵਰਕਰਾਂ ਦੀ ਤਨਖਾਹ ਪਾਈ ਆ।
ਠੀਕ ਹੈ। ਤੇ ਕਿੰਨੇ ਕੁ ਕੱਚੇ ਮੁਲਾਜ਼ਮ ਹਨ ਤੁਹਾਡੇ ਟੋਟਲ ਯੂਨੀਅਨ ਦੇ ਵਿੱਚ?
ਬਿਲਕੁਲ ਜੀ, ਸਾਡੇ PRTC ਔਰ ਪਨਬੱਸ ਦੇ ਵਿੱਚ 8000 ਤੋਂ 8500 ਦੇ ਲਗਭਗ ਮੁਲਾਜ਼ਮ ਆ ਜਿਹੜਾ ਆਊਟਸੋਰਸ ਤੇ ਆ, ਔਰ 1500 ਤੋਂ 1600 ਮੁਲਾਜ਼ਮ ਆ ਜਿਹੜਾ ਸਾਡਾ ਕੰਟਰੈਕਟ ਤੇ ਆ ਜੀ।
ਮਤਲਬ 10,000 ਦੇ ਕਰੀਬ ਬੱਸਾਂ ਜਿਹੜੀਆਂ
10,000 ਦੇ ਲਗਭਗ, ਹਾਂਜੀ, 10,000 ਦੇ ਲਗਭਗ ਸਾਡੇ ਕੋਲ ਵਰਕਰ ਆ। ਸਰਕਾਰ ਤੋਂ ਵੀ ਇਹੀ ਮੰਗ ਕਰਦੇ ਆ ਵੀ ਸਾਨੂੰ ਘੱਟੋ ਘੱਟ ਪਨਬੱਸ ਦੇ ਵਿੱਚ 10,000 ਬੱਸ ਨਵੀਂ ਪਾਈ ਜਾਵੇ, ਜੋ ਆਮ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ ਔਰ ਜੋ ਲੜਾਈ ਝਗੜੇ ਹੁੰਦੇ ਇਹ ਨਾ ਹੋਏ।
ਟੋਟਲ ਕਿੰਨੀਆਂ ਬੱਸਾਂ ਨੇ ਜਿਹੜੀ ਪੱਕੇ ਕਿੰਨੇ ਵਰਕਰ ਤੇ ਕੱਚੇ ਕਿੰਨੇ ਨੇ ਟੋਟਲ?
ਟੋਟਲ ਲਾ ਲਓ 8500 ਦੇ ਲਗਭਗ ਹੈਗੇ ਨੇ ਜਿਹੜੇ ਸਾਡੇ ਆਊਟਸੋਰਸ ਵਾਲੇ ਤੇ 1700-1800 ਦੇ ਲਗਭਗ ਹੈਗਾ ਜਿਹੜਾ ਕੰਟਰੈਕਟ ਵਾਲਾ ਮੁਲਾਜ਼ਮ ਆ।
ਤੇ ਪੱਕੇ ਕਿੰਨੇ ਨੇ?
ਜਿਹੜੇ ਉਹ ਲਗਭਗ ਲਾ ਲਓ ਤੁਸੀਂ ਰੈਗੂਲਰ ਸਟਾਫ 10 ਤੋਂ 12 15% ਹੋਏਗਾ, ਜਿਹੜਾ ਆਪਰੇਸ਼ਨ ਸਟਾਫ ਜਿਹੜਾ ਰੋਡ ਤੇ ਚੱਲਦਾ, ਕੰਡਕਟਰ ਔਰ ਡਰਾਈਵਰ।
ਮਤਲਬ ਮੇਨਲੀ ਜਿਹੜੀਆਂ ਬੱਸਾਂ ਨੇ ਉਹ ਕੰਟਰੈਕਟ ਵਰਕਰ ਹੀ ਚਲਾ ਰਹੇ ਨੇ ਜਾਂ ਕੱਚੇ ਵਰਕਰ?
ਹਾਂਜੀ, ਜ਼ਿਆਦਾ ਆਊਟਸੋਰਸ ਔਰ ਕੰਟਰੈਕਟ ਵਾਲੇ ਵਰਕਰ ਹੀ ਚਲਾਉਂਦੇ ਆ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ 28 ਤਰੀਕ ਦੀ, ਹਾਲਾਂਕਿ ਸਮਾਂ ਕਾ ਹੈਗਾ, ਉਸ ਸਮੇਂ ਤੋਂ ਪਹਿਲਾਂ ਤੁਹਾਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇੱਕ ਵਾਰਨਿੰਗ ਦੇ ਰੂਪ ਵਿੱਚ ਆਪਾਂ ਇਹਨੂੰ ਲਈਏ?
ਬਿਲਕੁਲ ਜੀ, ਅਸੀਂ ਸਰਕਾਰ ਨੂੰ ਵਾਰਨਿੰਗ ਦੇ ਰੂਪ ਵਿੱਚ ਦਿੱਤਾ ਵਾ ਵੀ ਸਾਡੀਆਂ ਜਿੰਨੀਆਂ ਮੰਗਾਂ ਪਈਆਂ ਪੈਂਡਿੰਗ ਆ, ਉਹਨਾਂ ਦਾ ਤੁਰੰਤ ਹੱਲ ਕੀਤਾ ਜਾਵੇ। ਜਿਵੇਂ ਲਾ ਲਓ ਠੇਕੇਦਾਰ EPF ESI ਦਾ ਪੈਸਾ ਲੁੱਟ ਕੇ ਖਾਧਾ ਜਾਂ ਉਹਨੇ ਸਾਡੀਆਂ ਸਿਕਿਉਰਟੀਆਂ ਨੱਪ ਕੇ ਬੈਠਾ, ਉਹ ਸਾਡੀਆਂ ਵਾਪਸ ਕੀਤੀਆਂ ਜਾਣ। ਜਿੰਨੇ ਸਾਡੇ ਆਊਟਸੋਰਸ ਵਾਲੇ ਮੁਲਾਜ਼ਮ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ, ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਆ ਇਹਨਾਂ ਨੂੰ ਪੱਕਾ ਕੀਤਾ ਜਾਵੇ ਔਰ ਮਹਿਕਮੇ ਦੇ ਵਿੱਚ ਘੱਟੋ ਘੱਟ 10,000 ਬੱਸ ਪਾਈ ਜਾਵੇ। ਔਰ ਇੱਕ ਅਸੀਂ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ, ਜੋ ਕਿਲੋਮੀਟਰ ਸਕੀਮ ਬੱਸਾਂ ਪਾ ਰਹੀ ਆ ਸਰਕਾਰ, ਪ੍ਰਾਈਵੇਟ ਮਾਲਕ ਪਾ ਰਹੇ ਆ, ਉਹਨਾਂ ਨੂੰ ਤੁਰੰਤ ਬੰਦ ਕਰਕੇ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਕਿਉਂਕਿ ਜੋ ਸਰਕਾਰ ਨੂੰ 10 ਤੋਂ 12 ਸਾਲ ਬੱਸ ਮਹਿਕਮੇ ਦੀ ਚੱਲਦੀ ਆ, ਉਹ ਸਰਕਾਰ ਨੂੰ ਪ੍ਰੋਫਿਟ ਦਿੰਦੀ ਆ। ਜਿਹੜਾ ਠੇਕੇਦਾਰ ਆ ਜਾਂ ਕਿਲੋਮੀਟਰ ਸਕੀਮ ਵਾਲਾ ਮਾਲਕ ਆ, ਉਹ 5 ਸਾਲ ਬੱਸ ਚਲਾ ਕੇ ਆਪਣੀ ਬੱਸ ਫੇਰ ਵਾਪਸ ਲੈ ਜਾਂਦਾ ਤੇ ਉਹਨੇ ਦੀ ਬੱਸ ਆਪਣੀ ਫੇਰ ਵੇਚ ਲੈਂਦਾ, ਕਿਉਂਕਿ ਘਾਟੇ ਵੱਧ ਸੌਦਾ ਹੋਣ ਕਾਰਨ ਅਸੀਂ ਸਰਕਾਰ ਦੇ ਖਿਲਾਫ ਵੀ ਔਰ ਮੈਨੇਜਮੈਂਟ ਦੇ ਵੀ ਖਿਲਾਫ ਆ ਵੀ ਪਨਬੱਸ ਦੀਆਂ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਪਾ ਰਹੇ ਆ, ਇਹ ਨਾ ਪਾਈਆਂ ਜਾਣ।
ਚੰਨਣ ਸਿੰਘ ਜੀ, ਆਖਰੀ ਸਵਾਲ, ਇਸ ਤੇ ਤੁਹਾਡੀ ਜਿਹੜੀ ਹੜਤਾਲ ਕਰਦੇ ਹੋ, ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਸੋ ਇਸ ਨੂੰ ਲੈ ਕੇ ਤੁਸੀਂ ਕੀ ਕਹਿੰਦੇ ਹੋ?
ਅਸੀਂ ਆਮ ਪਬਲਿਕ ਤੋਂ ਮਾਫੀ ਵੀ ਚਾਹੁੰਦੇ ਹਾਂ, ਕਿਉਂਕਿ ਸਾਡਾ ਇਹ ਸ਼ੌਂਕ ਨਹੀਂ ਗਾ ਜਾਂ ਅਸੀਂ ਬੱਸਾਂ ਬੰਦ ਕਰਕੇ ਹੜਤਾਲ ਕਰੀਏ, ਸਾਡੀ ਮਜਬੂਰੀ ਬਣ ਜਾਂਦੀ ਆ, ਕਿਉਂਕਿ ਸਰਕਾਰ ਨਾਲ ਅਸੀਂ ਵਾਰ-ਵਾਰ ਮੀਟਿੰਗਾਂ ਕਰਦੇ ਹਾਂ ਵੀ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਛੋਟੇ-ਛੋਟੇ ਮਸਲੇ ਉਹ ਤੁਰੰਤ ਹੱਲ ਕੀਤੇ ਜਾਣ ਔਰ ਸਾਨੂੰ ਹੜਤਾਲ ਕਰਨ ਲਈ ਮਜਬੂਰ ਨਾ ਕੀਤੀ ਜਾਵੇ। ਅਸੀਂ ਆਮ ਪਬਲਿਕ ਤੋਂ ਵੀ ਮਾਫੀ ਮੰਗਦੇ ਹਾਂ ਔਰ ਪਬਲਿਕ ਨੂੰ ਵੀ ਇਹ ਕਹਿੰਦੇ ਹਾਂ ਵੀ ਇਹ ਸਰਕਾਰ ਦਾ ਅਦਾਰਾ, ਇਹਨੂੰ ਬਚਾਇਆ ਜਾਵੇ, ਸਾਡਾ ਸਾਥ ਦਿੱਤਾ ਜਾਵੇ, ਕਿਉਂਕਿ ਜੇ ਸਰਕਾਰ ਜਾਂ ਪਬਲਿਕ ਸਾਡਾ ਸਾਥ ਨਾ ਦੇਊਗੀ ਜਾਂ ਅਸੀਂ ਕੋਈ ਰੋਸ ਮੁਜ਼ਾਹਰਾ ਕਰਕੇ ਆਪਣੀਆਂ ਮੰਗਾਂ ਵੱਲ ਧਿਆਨ ਨਾ ਦੇਵਾਂਗੇ ਤੇ ਹੌਲੀ ਹੌਲੀ ਇਹ ਜਿਹੜਾ ਸਰਕਾਰ ਦਾ ਅਦਾਰਾ ਏ, ਇਹ ਫ੍ਰੀ ਮਾਫੀਆ ਜੋ ਸਰਕਾਰ ਨੇ ਦਿੱਤਾ ਵਾ, ਇਹ ਹੌਲੀ ਹੌਲੀ ਬੰਦ ਹੋ ਜਾਏਗਾ, ਪ੍ਰਾਈਵੇਟ ਹੱਥਾਂ ਦੇ ਵਿੱਚ ਆ ਜਾਏਗਾ।
ਕੈਮਰਾ ਪਰਸਨ ਮੁਨੀਸ ਨਾਲ ਰਾਜੀਵ ਵਾਧਵਾ।